ਮੁੱਖ ਮੰਤਰੀ ਭਗਵੰਤ ਮਾਨ ਹਸਤਾਲ ਦੇ ਵਿੱਚੋਂ ਛੁੱਟੀ ਮਿਲਦਿਆਂ ਹੀ ਐਕਸ਼ਨ ਮੋਰ ਤੇ ਵਿੱਚ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਨਾਲ ਉੱਚ ਪੱਧਰੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਤੇ ਮਗਰੋਂ ਮੁੱਖ ਮੰਤਰੀ ਮਾਨ ਦੇ ਵੱਲੋਂ ਬਕਾਇਦਾ ਪ੍ਰੈਸ ਨੂੰ ਵੀ ਸੰਬੋਧਨ ਕੀਤਾ ਗਿਆ ਅਤੇ ਹੜ੍ਹ ਪੀੜਤਾਂ ਲਈ ਕਈ ਵੱਡੇ ਐਲਾਨ ਕੀਤੇ ਗਏ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਦਾ ਕੋਈ ਵੀ ਚੁਲਾ ਬੁਜਣ ਨਹੀਂ ਦੇਵਾਂਗੇ ਅਤੇ 45 ਦਿਨਾਂ ਦੇ ਅੰਦਰ ਹਰ ਚੀਜ਼ ਦਾ ਮੁਆਵਜ਼ਾ ਦਿੱਤਾ ਜਾਵੇਗਾ ਮੁੱਖ ਮੰਤਰੀ ਨੇ ਕਿਹਾ ਕਿ ਅਫਸਰ ਪਿੰਡ-ਪਿੰਡ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈਣਗੇ ਅਤੇ ਬਕਾਇਦਾ ਰਿਪੋਰਟ ਤਿਆਰ ਕੀਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਫਸਲ ਦਾ ਨੁਕਸਾਨ ਹੋਣ ਤੇ 20000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ ਜਦਕਿ ਪਸ਼ੂਆਂ ਦੇ ਲਈ 37500 ਰੁਪਏ ਮੁਆਵਜ਼ਾ ਰਾਸ਼ੀ ਰੱਖੀ ਗਈ ਹੈ। ਅਤੇ ਰਿਪੋਰਟ ਬਣਨ ਤੋਂ ਬਾਅਦ ਅਸੀਂ ਇੱਕ ਹਫ਼ਤੇ ਦਾ ਸਮਾਂ ਦਵਾਂਗੇ ਤਾਂ ਕਿ ਲੋਕ ਦੱਸ ਸਕਣ ਕਿ ਅਸਲ ਦੇ ਵਿੱਚ ਉਹਨਾਂ ਦੀ ਜ਼ਮੀਨ ਦਾ ਨਿਰੇਖਣ ਹੋਇਆ ਜਾਂ ਫਿਰ ਸਿਰਫ ਕਾਗਜ਼ੀ ਹੀ ਐਨਰੇਕਨ ਕੀਤਾ ਗਿਆ ਅੱਜ ਮੈਂ ਆਦੇਸ਼ ਦਿੱਤੇ ਨੇ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਸਾਰਾ ਚਾਹੇ ਉੱਥੇ ਪਾਣੀ ਆਇਆ ਜਾਂ ਨਹੀਂ ਆਇਆ 30 ਤੋਂ 40 ਦਿਨਾਂ ਦੇ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜੀ ਫਸਲ ਬੀਜੀ ਹੋਈ ਹੈ ਫਸਲ ਦਾ ਨੁਕਸਾਨ ਹੋ ਗਿਆ ਤਬੀਰ ਰਿਪੋਰਟ ਇਕੜ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਬਣਾਉਣ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਸੀ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ ਕਈ ਵਾਰੀ ਕੀ ਹੁੰਦਾ ਜਿਹਨਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ ਸੋ ਇਹ ਤਰਾਜ ਨੂੰ ਲੈਣ ਵਾਸਤੇ ਵੀ ਸੀ ਹਫ਼ਤੇ ਦਾ ਟਾਈਮ ਦੇਵਾਂਗੇ ਜਿੱਥੇ 100% ਨੁਕਸਾਨ ਹੋ ਗਿਆ ਇੱਕ ਮਹੀਨੇ ਦੇ ਵਿੱਚ ਪਹਿਲਾ ਚੱਕ ਅਸੀਂ ਦੇ ਦਾਂਗੇ ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੀਆਂ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ ਐਸਡੀਆਰਐਫ ਦੇ ਵਿੱਚ 3600 ਰੁਪਏ ਆਮ ਆਉਜਾ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲਾਂ ਹੀ 3600 ਰੁਪਏ ਦਿੰਦੇ ਹੋ ਜੀ ਐਸਡੀਆਰਐਫ ਦਾ ਕਾਨੂੰਨ ਕਹਿੰਦਾ ਅਸ ਜੀ اف ਦੇ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਹੜਾਂ ਚ ਵਹਿ ਗਏ ਜੇ ਗਾਂ ਜਾਂ ਮੱਝ ਹੜਾਂ ਚ ਮਰ ਜਾਂਦੀ ਹੈ ਤਾਂ ਸੈਂਟੀ 2500 ਰੁਪਿਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮ ਅਨੁਸਾਰ ਵੜਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ। ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗ ਗਿਆ ਹੈ ਤਾਂ ਇੰਨੇ ਪਰਸੈਂਟ ਚੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ। ਪਾਣੀ ਕਰ ਨਹੀਂ ਵੀ ਡਿੱਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਓਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਉਹ ਕੰਮ ਹੀ ਨਾ ਆਈ ਇਹਦਾ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਹੈ ਇਹ 35 ਤੋਂ 75 ਵਾਲੇ ਚਾਹੁੰਦਾ ਹੈ ਇਹ 75 ਤੋਂ 76 ਵਾਲਾ ਚਾਹੇ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹਦੇ ਚ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੇਡੀ